Waheguru ji ਕਾ Khalsa, waheguru ਜੀ ਕੀ ਫਤਿਹ।
ਆਸਾ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਦੇ ਦੋ ਵਿਆਹ ਹੋਏ ਸਨ। ਪਹਿਲੀ ਇਸਤਰੀ ਦਾ ਨਾਮ ਨੂਰਾ ਸੀ। ਇਹ ਕਬੀਰ ਜੀ ਤੇ ਸੰਗਤ ਦੀ ਸੇਵਾ ਨਹੀਂ ਕਰਦੀ ਸੀ ਤੇ ਹੰਕਾਰ ਦੇ ਵਿੱਚ ਰਹਿੰਦੀ ਸੀ। ਇਹਨਾਂ ਕਾਰਨਾਂ ਕਰਕੇ ਕਬੀਰ ਸਾਹਿਬ ਜੀ ਨੇ ਉਹ ਤਿਆਗ ਦਿੱਤੀ, ਭਾਵ ਛੱਡ ਦਿੱਤੀ ਅਤੇ ਦੂਸਰੀ ਸ਼ਾਦੀ ਲੋਈ ਜੀ ਨਾਲ ਕੀਤੀ, ਜੋ ਸਾਧ ਸੰਗਤ ਦੀ ਸੇਵਾ ਕਰਦੀ, ਹਰ ਸਮੇਂ ਭਗਤ ਕਬੀਰ ਸਾਹਿਬ ਜੀ ਦੀ ਆਗਿਆ ਵਿੱਚ ਰਹਿੰਦੀ ਤੇ ਕਬੀਰ ਜੀ ਨੂੰ ਉਸ ਨੂੰ ਆਗਿਆਕਾਰ ਜਾਣ ਕੇ ਉਸ 'ਤੇ ਪ੍ਰਸੰਨ ਹੁੰਦੇ ਰਹਿੰਦੇ। ਕਿਸੇ ਜਗਿਆਸੂ ਨੇ ਇੱਕ ਦਿਨ ਭਗਤ ਕਬੀਰ ਸਾਹਿਬ ਜੀ ਨੂੰ ਪੁੱਛਿਆ ਕਿ ਮਹਾਰਾਜ, ਤੁਸੀਂ ਦੋ ਵਿਆਹ ਕਿਉਂ ਕੀਤੇ ਆ? ਤਦ ਭਗਤ ਕਬੀਰ ਸਾਹਿਬ ਜੀ ਇਹ ਸ਼ਬਦ ਉਚਾਰਨ ਕਰਦੇ ਹੋਏ ਪਹਿਲਾਂ ਬਾਹਜ ਅਰਥ ਦੁਆਰਾ ਫਿਰ ਅੰਤਰੀਵ ਭਾਵ ਸਮਝਾਉਣਗੇ। ਪਹਿਲੀ ਕਰੂਪ ਕੁਜਾਤ ਕੁਲਖਨੀ ਸਾਹੁਰੈ ਪਈਐ ਬੁਰੀ। ਪਹਿਲੀ ਜੋ ਨੂਰਾ ਨਾਮੇ ਇਸਤਰੀ ਸੀ, ਉਹ ਕਰੂਪ ਭੈੜੇ ਰੂਪ ਵਾਲੀ, ਕੁਜਾਤ ਖੋਟੀ ਜਾਤ, ਕੁਲੱਖਣੀ ਖੋਟੇ ਲੱਖਣਾਂ ਵਾਲੀ ਸੀ ਅਤੇ ਸਹੁਰੇ ਘਰ ਤੇ ਪਈਐ ਪੇਕੇ ਘਰ ਵਿੱਚ ਬੁਰੇ ਸੁਭਾਅ ਵਾਲੀ ਸੀ। ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ। ਅਬ ਤੋਂ ਭਾਵ ਹੋਣ ਵਾਲੀ ਜੋ ਅਸੀਂ ਧਾਰਨ ਕੀਤੀ ਆ, ਉਹ ਉਸ ਤੋਂ ਉਲਟ ਸੁੰਦਰ ਰੂਪ ਵਾਲੀ, ਸੁਜਾਨ ਚਤਰ ਅਤੇ ਸੁਲੱਖਣੀ ਸ੍ਰੇਸ਼ਟ ਲੱਛਣਾਂ ਵਾਲੀ ਆ, ਸੋਹਣੇ ਲੱਖਣਾਂ ਵਾਲੀ ਆ ਅਤੇ ਅਸੀਂ ਸਹਿਜੇ ਸੁਤੇ ਹੀ ਉਦਰ ਹਿਰਦੇ ਦੇ ਨਾਲ ਧਰੀ ਧਾਰਨ ਕੀਤੀ ਹੋਈ ਆ। ਭਲੀ ਸਰੀ ਮੋਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ ਰਹਾਉ। ਬਹੁਤ ਭਲੀ ਸਰੀ ਕਹੀਏ ਚੰਗੀ ਹੋਈ, ਜੋ ਮੇਰੀ ਪਹਿਲੀ ਵਿਆਹੀ ਹੋਈ ਇਸਤਰੀ ਮਰ ਗਈ, ਭਾਵ ਮੇਰੇ ਕੋਲੋਂ ਦੂਰ ਹੋ ਗਈ। ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਗਲੋਂ ਲੱਥਾ ਫਲਾਣਾ, ਸੋ ਇਸ ਤਰ੍ਹਾਂ ਭਗਤ ਕਬੀਰ ਸਾਹਿਬ ਆਂਦੇ ਮੈਂ ਸ਼ੁਕਰ ਕੀਤਾ ਕਿ ਮੇਰੇ ਗਲੋਂ ਲਹਿ ਗਈ। ਧਰੀ ਧਾਰਨ ਕੀਤੀ ਹੋਈ ਭਾਵ ਵਿਆਹੀ ਹੋਈ ਆ, ਉਹ ਜੁਗ ਜੁਗ ਜਿਹੜੀ ਦੂਸਰੀ ਵਿਆਹੀ ਕਹਿੰਦੇ ਉਹ ਜੁਗਾਂ ਜੁਗਾਂ ਤੱਕ ਜਿਉਂਦੀ ਰਵੇ। ਰਹਾਉ ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਕਹੋ ਕਬੀਰ ਜਬ ਲਹੁਰੀ ਆਈ, ਬੜੀ ਕਾ ਸੁਹਾਗ ਟਰਿਓ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਜਦੋਂ ਲੋਹਰੀ ਹੁੰਦਾ ਛੋਟੀ ਭਾਵ ਲੋਈ ਆਈ, ਜਦੋਂ ਆ ਕੇ ਪ੍ਰਾਪਤ ਹੋਈ, ਤਦੋਂ ਵੱਡੀ ਜੋ ਨੂਰਾਂ ਸੀ ਉਸ ਦਾ ਸੁਹਾਗ ਆਨੰਦ ਟਲ ਗਿਆ। ਜਿਵੇਂ ਇੱਕ ਇਸਤਰੀ ਤੋਂ ਬਾਅਦ ਦੂਸਰੀ ਆ ਜਾਵੇ ਤੇ ਜਿਹੜੀ ਪਹਿਲੀ ਹੁੰਦੀ ਉਹਦਾ ਸਤਿਕਾਰ ਮਾਣ ਆਦਰ ਘਟ ਜਾਂਦਾ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਦੱਸ ਰਹੇ ਆ, ਲਹੁਰੀ ਸੰਗ ਭਈ ਅਬ ਮੇਰੈ, ਜੇਠੀ ਔਰ ਧਰਿਓ।
ਕਹਿੰਦੇ ਹੁਣ ਜੋ ਲੋਹਰੀ ਛੋਟੀ ਭਾਵ ਲੋਈ ਮੇਰੇ ਨਾਲ ਹੋ ਗਈ ਆ, ਅਰ ਜੋ ਜੇਠੀ ਹੁੰਦਾ ਵੱਡੀ ਨੂਰਾਂ ਸੀ, ਉਸਨੇ ਕਿਸੇ ਹੋਰ ਜਨਮ ਨੂੰ ਧਾਰਨ ਕਰ ਲਿਆ। ਇਸ ਪਹਿਲੇ ਅਰਥ ਵਿੱਚ ਕਬੀਰ ਸਾਹਿਬ ਜੀ ਨੇ ਸਮਝਾਇਆ ਕਿ ਕੁਸੰਗੀ ਸੰਬੰਧੀਆਂ ਕਰਕੇ ਦੁੱਖ ਹੀ ਪ੍ਰਾਪਤ ਹੁੰਦਾ ਅਤੇ ਸਤਸੰਗੀ ਸਾਥੀਆਂ ਕਰਕੇ ਸੁੱਖ ਪ੍ਰਾਪਤ ਹੁੰਦਾ। ਭਾਵ ਸਤਸੰਗਤ ਦਾ ਅੰਗੀਕਾਰ ਤੇ ਕੁਸੰਗਤ ਦਾ ਤਿਆਗ ਦਰਸਾਇਆ ਕਿ ਸਾਨੂੰ ਸਤਸੰਗਤ ਨੂੰ ਧਾਰਨ ਕਰਨਾ ਚਾਹੀਦਾ ਤੇ ਕੁਸੰਗਤ ਨੂੰ ਤਿਆਗਣਾ ਚਾਹੀਦਾ। ਇਸੇ ਤਰ੍ਹਾਂ ਦੂਸਰਾ ਅਰਥ ਕਰਦਿਆਂ ਹੁਣ ਇਸ ਅਰਥ ਵਿੱਚ ਭਗਤ ਕਬੀਰ ਸਾਹਿਬ ਜੀ ਇਸੇ ਹੀ ਸ਼ਬਦ ਦੇ ਅਰਥ ਕਰਦੇ ਅੰਤਰੀਵ ਅਰਥ ਕਬੁੱਧ ਤੇ ਸੁਬੁੱਧ ਨੂੰ ਦੋ ਇਸਤਰੀਆਂ ਦੇ ਰੂਪਕ ਵਿੱਚ ਕਥਨ ਕਰਦੇ ਆ। ਪਹਿਲੀ ਕਰੂਪ ਕੁਜਾਤ ਕੁਲਖਨੀ ਸਹੁਰੈ ਪੇਈਐ ਬੁਰੀ। ਪਹਿਲੀ ਜੋ ਕਬੁੱਧੀ ਸੀ ਮੇਰੀ, ਖੋਟੀ ਮੱਤ ਸੀ, ਦਿਲ ਦੀ ਸਫਾਈ ਤੋਂ ਰਹਿਤ, ਕੁਜਾਤ ਖੋਟ ਗਿਆਤ ਵਾਲੀ, ਕੋ ਨਾਮ ਖੋਟੀ ਸੰਗਤ ਵਿੱਚੋਂ ਜਾਤ ਪੈਦਾ ਹੋਈ ਸੀ ਅਤੇ ਕੁਲਖਨੀ ਕੁਲ ਖਨੀ ਦੈਵੀ ਗੁਣਾਂ ਦੀ ਕੁਲ ਵੰਸ਼ ਨੂੰ ਖਨੀ ਖਾਣ ਵਾਲੀ ਸੀ ਜਾਂ ਖੋਟੇ ਕਾਮ ਕ੍ਰੋਧ ਆਦਿ ਲੱਛਣਾਂ ਵਾਲੀ ਸੀ। ਉਸਨੇ ਸਹੁਰੇ ਘਰ ਭਾਵ ਪਰਲੋਕ ਵਿੱਚ ਅਤੇ ਪੇਈਐ ਪੇਕੇ ਘਰ ਭਾਵ ਮਾਤਲੋਕ ਵਿੱਚ ਮੈਨੂੰ ਬੁਰੀ ਕਰ ਛੱਡਿਆ ਸੀ। ਅਬ ਕੀ ਸਰੂਪ ਸੁਜਾਨ ਸੁਲਖਨੀ ਸਹਿਜੇ ਉਦਰ ਧਰੀ। ਹੁਣ ਵਾਲੀ ਜੋ ਸੁਬੁੱਧ ਪ੍ਰਾਪਤ ਹੋਈ ਆ, ਭਾਵ ਚੰਗੀ ਸ੍ਰੇਸ਼ਟ ਮਤ, ਇਹ ਦਿਲ ਦੀ ਸਫਾਈ ਕਰਨ ਵਾਲੀ, ਸੁਜਾਨ ਸ੍ਰੇਸ਼ਟ ਗਿਆਤ ਵਾਲੀ ਅਤੇ ਸਤ ਸੰਤੋਖ ਆਦਿ ਸੁਲੱਖਣੀ ਸ੍ਰੇਸ਼ਟ ਲੱਛਣਾਂ ਵਾਲੀ ਹੈ ਅਤੇ ਸੁਤੇ ਸਿੱਧ ਹੀ ਭਾਉ ਭਗਤੀ ਦੇ ਦੇਣ ਵਾਲੀ ਅਸੀਂ ਹਿਰਦੇ ਵਿੱਚ ਧਾਰਨ ਕਰ ਲਈ ਹੈ। ਭਲੀ ਸਰੀ ਮੁਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ ਰਹਾਉ। ਕਹਿੰਦੇ ਬਹੁਤ ਚੰਗੀ ਹੋਈ ਜੋ ਮੇਰੀ ਪਹਿਲੀ ਵਿਆਹੀ ਹੋਈ, ਭਾਵ ਅੰਗੀਕਾਰ ਕੀਤੀ ਹੋਈ ਕਬੁੱਧੀ ਮਾੜੀ ਮੱਤ ਮਰ ਗਈ, ਭਾਵ ਨਾਸ਼ ਹੋ ਗਈ। ਜਿਹੜੀ ਹੁਣ ਦੀ ਬਰੀ ਵਿਆਹੀ ਭਾਵ ਧਾਰਨ ਕੀਤੀ ਸੁਬੁੱਧੀ ਆ, ਸੁਮੱਤ ਆ, ਇਹ ਜੁੱਗਾਂ ਜੁੱਗਾਂ ਤੱਕ ਜਿਉਂਦੀ ਰਵੇ। ਇਹ ਸਮੱਤੀ ਜੁੱਗਾਂ ਜੁੱਗਾਂ ਵਿੱਚ ਜੀਵਾਂ ਨੂੰ ਆਤਮਿਕ ਗਿਆਨ ਦੇਣ ਵਾਲੀ ਹੈ। ਰਹਾਉ। ਕਹੋ ਕਬੀਰ ਜਬ ਲੋਹਰੀ ਆਈ, ਬੜੀ ਕਾ ਸੁਹਾਗ ਟਰਿਓ। ਕਬੀਰ ਸਾਹਿਬ ਅੰਤਰੀਵ ਭਾਵ ਵਿੱਚ ਦੱਸ ਰਹੇ ਆ ਕਿ ਜਦੋਂ ਲੋਹਰੀ ਛੋਟੀ ਨਿਮਰਤਾ ਵਾਲੀ ਸੁਮੱਤੀ ਆ ਗਈ, ਚੰਗੀ ਮਾਤਾ ਆ ਕੇ ਪ੍ਰਾਪਤ ਹੋਈ, ਫਿਰ ਹੰਕਾਰ ਸਹਿਤ ਜੋ ਕਬੁੱਧੀ ਸੀ ਉਸ ਦਾ ਸਹੁਰਾ ਆਨੰਦ ਹੁਣ ਟਲ ਗਿਆ, ਭਾਵ ਉਹ ਉਸ ਵਿੱਚ ਕੋਈ ਸੁੱਖ ਪ੍ਰਤੀਤ ਨਹੀਂ ਹੁੰਦਾ। ਲੋਹਰੀ ਸੰਗ ਭਈ ਅਬ ਮੇਰੈ ਜੇਠੀ ਔਰ ਧਰਿਓ। ਇਹ ਲੋਹਰੀ ਛੋਟੀ ਸੁਬੁੱਧੀ ਹੁਣ ਤਾਂ ਗੁਰਾਂ ਦੁਆਰਾ ਮੇਰੇ ਹਿਰਦੇ ਦੇ ਨਾਲ ਪ੍ਰਾਪਤ ਹੋਈ ਆ, ਭਾਵ ਅਸੀਂ ਸੁਬੁੱਧੀ ਧਾਰਨ ਕਰ ਲਈ ਆ, ਅਤੇ ਜੋ ਜੇਠੀ ਵੱਡੀ ਕਬੁੱਧੀ ਸੀ ਉਸਨੇ ਹੋਰ ਕਿਸੇ ਅਗਿਆਨੀ ਨੂੰ ਜਾ ਕੇ ਧਾਰਨ ਕੀਤਾ।
ਆਸਾ। ਸੋ ਅਗਲਾ ਸ਼ਬਦ ਭਗਤ ਕਬੀਰ ਸਾਹਿਬ, ਜਿਸ ਸਮੇਂ ਭਗਤ ਕਬੀਰ ਸਾਹਿਬ ਜੀ ਦੀ ਬਹੁਤ ਪ੍ਰਸਿੱਧੀ ਹੋ ਗਈ, ਤਦੋਂ ਉਹਨਾਂ ਦੇ ਘਰ ਵਿੱਚ ਬਹੁਤ ਸਾਰੇ ਸੰਤ ਮਹਾਤਮਾ ਆਉਂਦੇ ਤੇ ਭਗਤ ਕਬੀਰ ਜੀ ਅਤੇ ਲੋਈ ਜੀ ਉਹਨਾਂ ਦੀ ਬਹੁਤ ਸੇਵਾ ਕਰਦੇ। ਲੋਈ ਜੀ ਦਾ ਪੇਕੇ ਘਰ ਵਿੱਚ ਧਨਵੰਤੀ ਨਾਮ ਸੀ, ਪਰੰਤੂ ਸੇਵਾ ਤੋਂ ਖੁਸ਼ ਹੋ ਕੇ ਸਾਧੂ ਮਹਾਤਮਾ ਸਾਰੇ ਰਾਮਜਨੀਆਂ ਰਾਮ ਨੂੰ ਜਾਣਨ ਵਾਲੀ ਕਿਹਾ ਕਰਦੇ ਸਨ। ਪਰੰਤੂ ਕਬੀਰ ਜੀ ਦੀ ਮਾਤਾ ਜੀ ਨੂੰ ਇਹ ਚੰਗਾ ਨਾ ਲੱਗਾ ਤੇ ਉਹ ਆਪਣੀ ਗੁਆਂਢਣ ਕੋਲ ਜਾ ਕੇ ਸਾਧੂਆਂ ਦੀ ਨਿੰਦਿਆ ਕਰਦੀ ਹੈ। ਉਧਰੋਂ ਭਗਤ ਕਬੀਰ ਜੀ ਆ ਜਾਂਦੇ ਤੇ ਮਾਤਾ ਜੀ ਨੂੰ ਉਪਦੇਸ਼ ਦਿੰਦੇ ਹੋਏ ਮਾਤਾ ਜੀ ਦੀ ਕਹੀ ਹੋਈ ਵਾਰਤਾਲਾਪ ਨੂੰ ਸ਼ਬਦ ਰੂਪ ਵਿੱਚ ਕਥਨ ਕਰਦੇ ਆ। ਮੇਰੀ ਬਹੁਰੀਆ ਕੋ ਧਨੀਆ ਨਾਉ, ਲੈ ਰਾਖਿਓ RAM ਜਨੀਆਂ ਨਾਉ। ਭਗਤ ਜੀ ਦੀ ਮਾਤਾ ਗੁਆਂਢਣ ਕੋਲ ਕਹਿੰਦੀ ਹੈ ਕਿ ਮੇਰੀ ਬਹੁਰੀਆ ਨੂੰਹ ਦਾ ਬਹੁਤ ਸੋਹਣਾ ਧਨਵੰਤੀ ਨਾਮ ਸੀ, ਪਰ ਇਹਨਾਂ ਸਾਧਾਂ ਨੇ ਲੈ ਕਰਕੇ ਨਾਮ ਰਾਮਜਨੀਆਂ ਰੱਖ ਦਿੱਤਾ, ਭਾਵ ਨਾਮ ਹੀ ਵਿਗਾੜ ਦਿੱਤਾ। ਇਨ ਮੁੰਡੀਆਂ ਮੇਰਾ ਘਰ ਧੁੰਦ ਰਾਵਾ, ਬਿਟਵਹਿ RAM ਰਮਊਆ ਲਾਵਾ ਰਹਾਉ। ਇਹਨਾਂ ਮੁੰਡੀਆਂ ਕਹਿੰਦੇ ਵੈਰਾਗੀ ਸਾਧੂਆਂ ਨੇ ਤਾਂ ਮੇਰਾ ਘਰ ਹੀ ਧੁੰਦਰਾਵਾ ਘੱਟੇ ਵਿੱਚ ਰਲਾ ਦਿੱਤਾ, ਅਰ ਮੇਰੇ ਬਿਟਵੈ ਬੇਟੇ ਕਬੀਰ ਨੂੰ ਰਾਮ ਰਾਮ ਰਮਊਆ ਉਚਾਰਨ ਵਿੱਚ ਲਗਾ ਦਿੱਤਾ ਰਹਾਉ। ਤੇ ਸੁਣ ਕੇ ਕਬੀਰ ਜੀ ਉੱਤਰ ਰੂਪ ਵਿੱਚ ਉਪਦੇਸ਼ ਕਥਨ ਕਰਦੇ ਆ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਗਵਾਈ। ਭਗਤ ਕਬੀਰ ਸਾਹਿਬ ਆਪਣੀ ਮਾਤਾ ਨੂੰ ਕਹਿੰਦੇ ਆ, ਹੇ ਸਾਡੀ ਮਾਈ ਮਾਤਾ, ਸੁਣਨਾ ਕਰੋ, ਇਹਨਾਂ ਮੁੰਡੀਆਂ ਨੇ ਸਾਧੂ ਮਹਾਤਮਾ ਨੇ ਸਾਡੀ ਜਾਤ ਪਾਤ ਹੀ ਗੁਆ ਦਿੱਤੀ, ਭਾਵ ਨੀਚ ਜਾਤ ਜੁਲਾਹੇ ਤੋਂ ਅਚੁੱਤ ਗੋਤਰੀ ਪਰਮੇਸ਼ਰ ਦੀ ਜਾਤ ਵਾਲਾ ਬਣਾ ਦਿੱਤਾ। ਆਸਾ। ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਦੇ ਪੁੱਤਰ ਕਮਾਲੇ ਦੀ ਵੀ ਪਹਿਲੀ ਘਰ ਵਾਲੀ ਮਰ ਗਈ, ਤਦ ਉਸ ਦਾ ਵੀ ਦੂਸਰਾ ਵਿਆਹ ਹੋਇਆ ਸੀ, ਜੋ ਬਹੁਤ ਹੀ ਲਾਜ ਵਾਲੀ ਸੀ ਤੇ ਲੰਮਾ ਘੁੰਡ ਕੱਢ ਕੇ ਰੱਖਦੀ ਸੀ। ਕਬੀਰ ਜੀ ਨੇ ਕਿਹਾ ਹੋਇਆ ਸੀ ਕਿ ਘਰ ਵਿੱਚ ਆਏ ਹੋਏ ਹਰ ਅਤਿਥੀ ਮਹਿਮਾਨ ਸਾਧੂ ਜਨਾਂ ਦਾ ਆਦਰ ਸਤਿਕਾਰ ਸੇਵਾ ਕਰਿਆ ਕਰੋ। ਇੱਕ ਦਿਨ ਇਹ ਨਵੀਂ ਵਿਆਹੀ ਹੋਈ ਕਮਾਲੇ ਦੀ ਇਸਤਰੀ ਸਾਧੂ ਮਹਾਤਮਾ ਦੇ ਹੱਥ ਧੋਣ ਲੱਗੀ ਤਾਂ ਘੁੰਡ ਕੱਢੇ ਹੋਏ ਕਰਕੇ ਗਰਮ ਪਾਣੀ ਸੰਤਾਂ ਦੇ ਮੋਢੇ ਉੱਪਰ ਪਾ ਦਿੱਤਾ। ਤਦੋਂ ਵੇਖ ਕੇ ਕਬੀਰ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਆਸਾ। ਰਹੋ ਰਹੋ ਰੀ ਬਹੁਰੀਆ ਘੂੰਘਟ ਜਿਨ ਕਾਢੈ, ਅੰਤ ਕੀ ਬਾਰ ਲਹੈਗੀ ਨਾ ਆਢੈ ਰਹਾਉ। ਰੀ ਤੋਂ ਭਾਵ ਹੇ ਬਹੁਰੀਆ ਮੇਰੀ ਨੂੰਹ, ਸੇਵਾ ਤੋਂ ਰਹੋ ਰਹੋ, ਹਟ ਜਾ ਹਟ ਜਾ। ਜੇਕਰ ਸੇਵਾ ਕਰਨੀ ਆ ਤਾਂ ਘੁੰਡ ਮਤਾ ਕੱਢਿਆ ਕਰ। ਇਸ ਘੁੰਡ ਕੱਢਣ ਦਾ ਮੁੱਲ ਅੰਤ ਦੀ ਵਾਰੀ, ਅੰਤਲੇ ਸਮੇਂ ਆਢੈ ਅੱਧੀ ਦਮੜੀ ਕੌਡੀ ਭਰ ਵੀ ਨਹੀਂ ਮਿਲਣਾ। ਭਾਵ ਇਸ ਘੁੰਡ ਕੱਢਣ ਦਾ ਕੋਈ ਮਤਲਬ ਨਹੀਂ ਸੰਤਾਂ ਸਾਧੂਆਂ ਤੋਂ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ। ਘੂੰਘਟ ਕਾਢ ਗਈ ਤੇਰੀ ਆਗੈ, ਉਨਕੀ ਗੈਲ ਤੋਹਿ ਜਿਨ ਲਾਗੈ। ਹਾਂ, ਜੋ ਪਹਿਲਾਂ ਤੇਰੀ ਸੌਂਕਣ ਭਾਵ ਜੋ ਸਾਡੀ ਪਹਿਲੀ ਬਹੂ ਸੀ, ਨੂੰਹ ਹੀ, ਉਹ ਵੀ ਘੁੰਡ ਕੱਢਦੀ ਹੋਈ ਮਰ ਗਈ। ਪਰ ਦੇਖੀ ਕਿਤੇ ਉਸ ਦੀ ਗੈਲ ਭਾਵ ਪਿੱਛ ਲੱਗਣੀ ਤੈਨੂੰ ਮਤਾਂ ਲੱਗ ਜਾਵੇ, ਭਾਵ ਉਹਦੀ ਆਦਤ ਪੈ ਜਾਵੇ। ਘੂੰਘਟ ਕਾਢੇ ਕੀ ਇਹ ਬਡਾਈ, ਦਿਨ ਦਸ ਪਾਂਚ ਬਹੁ ਭਲੇ ਆਈ। ਹੁਣ ਦੱਸਦੇ ਆ ਵੀ ਇਸ ਘੁੰਡ ਕੱਢੇ ਦੀ ਬਸ ਇੰਨੀ ਕੁ ਵਡਿਆਈ ਸ਼ੋਭਾ ਮਿਲਦੀ ਆ ਕਿ ਲੋਕ 5-10 ਦਿਨ ਕਹਿੰਦੇ ਆ ਵੀ ਨੂੰਹ ਬਹੁਤ ਚੰਗੇ ਘਰ ਦੀ ਆਈ ਆ, ਬਹੁਤ ਭਲੇ ਸ਼ੁਭ ਗੁਣਾਂ ਵਾਲੀ ਆਈ, ਉਹ ਤਾਂ ਘੁੰਡ ਹੀ ਨਹੀਂ ਚੁੱਕਦੀ, ਉਹ ਤਾਂ ਨੀਵੀਂ ਨਹੀਂ ਚੁੱਕਦੀ। ਬਹੁਤੇ ਲੋਕ ਇੱਦਾਂ ਹੀ ਕਹਿੰਦੇ, 5-10 ਦਿਨ ਝੂਠੀ ਸ਼ੋਭਾ ਕਰਕੇ ਘਰੋਂ ਘਰੀ ਵੜ ਜਾਂਦੇ। ਘੂੰਘਟ ਤੇਰੋ ਤਉ ਪਰ ਸਾਚੈ, ਹਰ ਗੁਣ ਗਾਏ ਕੂਦਹਿ ਅਰ ਨਾਚੈ। ਹਾਂ, ਸਾਡੇ ਅਨੁਸਾਰ ਤੇਰਾ ਘੁੰਡ ਤਾਂ ਪਰ ਵਿਸ਼ੇਸ਼ ਕਰਕੇ ਸੱਚਾ ਹੈ। ਜੇਕਰ ਸਤਸੰਗਤ ਵਿੱਚ ਉਤਸ਼ਾਹ ਕਰਨ ਰੂਪ ਕੁੱਦਣ ਅਤੇ ਗੁਣਾਂ ਵਿੱਚ ਪ੍ਰਵਿਰਤ ਹੋਣ ਰੂਪ ਨਿਰਣਾ ਕਰਕੇ ਨੱਚਣਾ ਕਰੇ, ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੇ। ਨੱਚਣ ਤੋਂ ਭਾਵ ਇੱਥੇ ਟਪੂਸੀਆਂ ਮਾਰਨਾ ਨਹੀਂ, ਭਾਵ ਖੁਸ਼ੀ ਨਾਲ ਉਸਦੇ ਗੀਤ ਗਾਉਣੇ। ਸੋ ਨੱਚਣ ਕੁੱਦਣ ਤੋਂ, ਟਪੂਸੀਆਂ ਮਾਰਨੀਆਂ ਜਾਂ ਨਾਚ ਗਾਣੇ ਕਰਨ ਤੋਂ ਨਹੀਂ ਆ। ਇੱਥੇ ਇਹ ਭਾਵ ਹੈ ਕਿ ਝੂਠੀ ਸ਼ਰਮ ਛੱਡ ਕੇ ਮਨ ਦੇ ਚਾਅ ਨਾਲ ਹਰੀ ਦੇ ਗੁਣ ਗਾਉਣਾ ਹੈ। ਕਹਿਤ ਕਬੀਰ ਬਹੂ ਤਬ ਜੀਤੈ, ਹਰ ਗੁਣ ਗਾਵਤ ਜਨਮ ਬਤੀਤੈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਮੇਰੀ ਬਹੂ ਨੂੰ, ਤੂੰ ਤਬ ਕਹੀਏ ਤਦੋਂ ਆਪਣਾ ਇਹ ਮਨੁੱਖਾ ਜਨਮ ਜਿੱਤ ਲਵੇਂਗੀ, ਜੇਕਰ ਤੂੰ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਿਆਂ ਹੋਇਆਂ ਆਪਣਾ ਜਨਮ ਬਤੀਤ ਗੁਜ਼ਾਰਨਾ ਕਰੇਂਗੀ। ਆਸਾ। ਸੋ ਅੱਗੇ ਜੋ ਸ਼ਬਦ ਆਰੰਭ ਹੋ ਰਿਹਾ, ਇੱਕ ਵਾਰ ਭਗਤ ਕਬੀਰ ਸਾਹਿਬ ਜੀ ਤੇ ਲੋਈ ਜੀ ਆਪਣੇ ਆਨੰਦ ਵਿੱਚ ਬੈਠੇ ਹੋਏ ਸਨ। ਭਗਤ ਕਬੀਰ ਜੀ ਨੇ ਲੋਈ ਨੂੰ ਕਿਹਾ ਕਿ ਹੇ ਲੋਈ, ਮੈਂ ਸੁਣਿਆ ਹੈ ਕਿ ਇਸਤਰੀ ਵਿੱਚ ਤਾਂ ਬਹੁਤ ਚਰਿੱਤਰ ਹੁੰਦੇ, ਪਰ ਤੇਰੇ ਵਿੱਚ ਤਾਂ ਕੋਈ ਚਰਿੱਤਰ ਨਹੀਂ ਹੋਣਾ। ਲੋਈ ਜੀ ਨੇ ਚਿੱਤ ਵਿੱਚ ਵਿਚਾਰਿਆ ਕਿ ਜੇਕਰ ਕਬੀਰ ਸਾਹਿਬ ਜੀ ਨੇ ਗੱਲ ਕੀਤੀ ਹੈ ਤਾਂ ਪਰਖ ਵੀ ਲਈਏ। ਕਬੀਰ ਜੀ ਬਾਹਰ ਚਲੇ ਗਏ। ਤਦ ਮਗਰੋਂ ਘਰ ਵਿੱਚ ਕੁਝ ਸਾਧੂ ਮਹਾਤਮਾ ਆਏ ਤੇ ਕਿਹਾ, ਹੇ ਰਾਮ ਜਨੀਆਂ, ਕਬੀਰ ਸਾਹਿਬ ਜੀ ਕਿੱਥੇ ਆ? ਅਸੀਂ ਉਹਨਾਂ ਦੇ ਦਰਸ਼ਨ ਕਰਨ ਲਈ ਆਏ ਹਾਂ। ਲੋਈ ਜੀ ਨੇ ਕਿਹਾ ਕਿ ਕਬੀਰ ਜੀ ਦਾ ਸੁਭਾਅ ਬਦਲ ਚੁੱਕਾ ਹੈ। ਉਹ ਹੁਣ ਘਰ ਆਏ ਸਾਧੂਆਂ ਨੂੰ ਰੱਸੀ ਨਾਲ ਮੁਸ਼ਕਾਂ ਦੇ ਕੇ ਫਿਰ ਮੂੰਗਲੀ ਨਾਲ ਕੁੱਟਦੇ ਆ। ਭਾਵ ਇਹ ਚਰਿੱਤਰ ਵਿਖਾਉਣ ਲੱਗੀ ਮਾਤਾ ਲੋਈ।
ਸੋ ਇਹ ਸੁਣ ਕੇ ਸਾਧੂ ਤਾਂ ਹਰੇ ਰਾਮ ਹਰੇ ਰਾਮ ਕਰਦੇ ਹੋਏ ਵਾਪਸ ਮੁੜ ਗਏ। ਉਧਰੋਂ ਘਰ ਵਿੱਚ ਕਬੀਰ ਜੀ ਆ ਗਏ ਤੇ ਲੋਈ ਨੂੰ ਪੁੱਛਿਆ ਕਿ ਕੋਈ ਮਹਾਤਮਾ ਘਰ ਵਿੱਚ ਤਾਂ ਨਹੀਂ ਆਇਆ ਸੀ? ਲੋਈ ਨੇ ਕਿਹਾ, ਹਾਂ ਜੀ ਆਏ ਸੀ ਅਤੇ ਉਹ ਇੱਕ ਰੱਸੀ ਤੇ ਮੂੰਗਲੀ ਮੰਗਦੇ ਸਨ, ਪਰ ਮੈਂ ਕਿਹਾ ਕਿ ਕਬੀਰ ਜੀ ਤਾਂ ਘਰ ਨਹੀਂ ਹਨ, ਉਹ ਆਪ ਹੀ ਇਹ ਸਮਾਨ ਲਿਆ ਕੇ ਦੇਣਗੇ। ਭਗਤ ਕਬੀਰ ਜੀ ਛੇਤੀ ਨਾਲ ਰੱਸੀ ਤੇ ਮੂੰਗਲੀ ਲੈ ਕੇ ਉਹਨਾਂ ਸਾਧੂਆਂ ਨੂੰ ਦੇਣ ਲਈ ਮਗਰ ਦੌੜ ਪਏ। ਸੋ ਜਦ ਉਹਨਾਂ ਸਾਧੂਆਂ ਨੇ ਦੇਖਿਆ ਕਿ ਕਬੀਰ ਜੀ ਸਾਨੂੰ ਫੜਨ ਲਈ ਦੌੜ ਕੇ ਸਾਡੇ ਮਗਰ ਆ ਰਹੇ ਆ, ਤਾਂ ਉਹ ਸਾਧੂ ਵੀ ਭੱਜ ਪਏ। ਕਬੀਰ ਜੀ ਪਿੱਛੋਂ ਆਵਾਜ਼ਾਂ ਦੇਣ ਕਿ ਮਹਾਤਮਾ ਜੀ ਇਹ ਸਮਾਨ ਲੈ ਜਾਓ, ਪਰ ਉਹ ਡਰਦੇ ਹੋਏ ਭੱਜੀ ਜਾਣ। ਅਖੀਰ ਸਾਧੂ ਥੱਕ ਕੇ ਇੱਕ ਟੋਏ ਵਿੱਚ ਡਿੱਗ ਪਏ। ਹੱਥ ਜੋੜ ਕੇ ਬੇਨਤੀ ਕੀਤੀ ਕਿ ਕਬੀਰ ਸਾਹਿਬ ਜੀ ਸਾਨੂੰ ਮੁਆਫ ਕਰ ਦਿਓ। ਕਬੀਰ ਜੀ ਨੇ ਕਿਹਾ ਕਿ ਹੇ ਮਹਾਤਮਾ ਜੀ, ਤੁਸੀਂ ਗੱਲ ਤਾਂ ਦੱਸੋ ਕੀ ਹੋਈ ਆ? ਤਾਂ ਉਹਨਾਂ ਡਰਦੇ ਹੋਇਆਂ ਨੇ ਕਿਹਾ ਕਿ ਲੋਈ ਜੀ ਨੇ ਕਿਹਾ ਕਿ ਕਬੀਰ ਜੀ ਦਾ ਸੁਭਾਅ ਬਿਲਕੁਲ ਬਦਲ ਚੁੱਕਾ ਹੈ, ਉਹ ਘਰ ਆਏ ਮਹਾਤਮਾ ਨੂੰ ਮੁਸ਼ਕਾਂ ਬੰਨ੍ਹ ਕੇ ਕੁੱਟਦੇ ਆ, ਅਸੀਂ ਤਾਂ ਡਰਦੇ ਹੋਏ ਭੱਜੇ ਹਾਂ। ਇਹ ਸੁਣ ਕੇ ਕਬੀਰ ਜੀ ਬਹੁਤ ਉਦਾਸ ਹੋਏ। ਘਰ ਆ ਕੇ ਲੋਈ ਜੀ ਵੱਲ ਪਿੱਠ ਕਰਕੇ ਬੈਠ ਗਏ। ਤਦੋਂ ਲੋਈ ਜੀ ਵੱਲੋਂ ਜੋ ਬੇਨਤੀ ਕੀਤੀ, ਉਸ ਬੇਨਤੀ ਬਾਬਤ ਦੱਸਦੇ ਹੋਏ ਕਬੀਰ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ। ਸੋ ਇਸ ਦੀਆਂ ਦੋ ਉਥਾਨਕਾਂ ਆਉਂਦੀਆਂ ਇਤਿਹਾਸ ਵਿੱਚ ਇਸ ਸ਼ਬਦ ਦੀਆਂ। ਇੱਕ ਹੋਰ ਉਥਾਨਕਾ ਸਾਖੀ ਆ, ਇਹ ਕਦੋਂ ਉਚਾਰਨ ਕੀਤਾ ਉਹ ਵੀ ਆਪ ਜੀ ਨਾਲ ਸਾਂਝ ਪਾਉਂਦੇ ਆ। ਕਹਿੰਦੇ ਇੱਕ ਵਾਰੀ ਭਗਤ ਕਬੀਰ ਸਾਹਿਬ ਜੀ ਨੂੰ ਮਿਲਣ ਲਈ ਇੱਕ ਕੋਹੜੀ ਆਇਆ, ਜੋ ਕੋਹੜ ਦੇ ਰੋਗ ਕਰਕੇ ਬਹੁਤ ਦੁਖੀ ਤੇ ਵਿਰਲਾਪ ਕਰਦਾ ਸੀ। ਜਦ ਉਹ ਕਬੀਰ ਜੀ ਦੇ ਘਰ ਵਿੱਚ ਪਹੁੰਚਿਆ ਤਦ ਕਬੀਰ ਜੀ ਘਰ ਨਹੀਂ ਸਨ। ਉਸਨੇ ਪੁੱਛਿਆ ਕਿ ਕਬੀਰ ਜੀ ਕਿੱਥੇ ਆ? ਤਾਂ ਲੋਈ ਜੀ ਨੇ ਕਿਹਾ ਕਿ ਉਹ ਕਿਸੇ ਆਦਮੀ ਦੇ ਸੰਸਕਾਰ ਕਰਨ ਲਈ ਗਏ ਹੋਏ ਆ, ਜਦ ਉਹ ਮੁੜ ਕੇ ਆਉਣਗੇ ਤਾਂ ਉਹਨਾਂ ਦੇ ਸੀਸ ਉੱਪਰ ਕਲਗੀ ਹੋਵੇਗੀ, ਹੋਰ ਕਿਸੇ ਦੇ ਨਹੀਂ ਹੋਵੇਗੀ, ਕਿਉਂਕਿ ਉਹਨਾਂ ਦਾ ਵਿਰਾਗ ਇੱਕੋ ਜਿਹਾ ਹੀ ਰਹਿੰਦਾ। ਜਦ ਉਹ ਕੋਹੜੀ ਤੁਰਨ ਲੱਗਾ ਤਾਂ ਲੋਈ ਨੇ ਕਿਹਾ ਕਿ ਤੁਹਾਨੂੰ ਕੀ ਕੰਮ ਸੀ? ਉਸ ਨੇ ਕਿਹਾ ਕਿ ਮੈਨੂੰ ਕੁਸ਼ਟ ਰੋਗ ਹੋਇਆ। ਇਉਂ ਕਹਿ ਕੇ ਬਹੁਤ ਵਿਰਲਾਪ ਕਰਨ ਲੱਗ ਪਿਆ। ਤਦੋਂ ਲੋਈ ਜੀ ਨੂੰ ਉਸ 'ਤੇ ਬਹੁਤ ਤਰਸ ਆਇਆ ਤੇ ਉਸ ਤੋਂ ਰਾਮ ਕਹਾ ਕੇ ਉਸ ਦਾ ਕੋਹੜ ਦੂਰ ਕਰ ਦਿੱਤਾ। ਫਿਰ ਦੂਜੀ ਵਾਰ ਰਾਮ ਕਹਾ ਕੇ ਉਸ ਦੇ ਵਿਕਾਰ ਮੇਟ ਦਿੱਤੇ। ਤੀਜੀ ਵਾਰ ਰਾਮ ਕਹਾ ਕੇ ਬ੍ਰਹਮ ਗਿਆਨ ਬਖਸ਼ ਦਿੱਤਾ। ਜਦੋਂ ਰਾਜੀ ਹੋ ਕੇ ਤੁਰ ਪਿਆ ਤਾਂ ਰਸਤੇ ਵਿੱਚ ਕਬੀਰ ਜੀ ਨੂੰ ਮਿਲਿਆ ਤੇ ਚਰਨਾਂ ਉੱਪਰ ਨਮਸਕਾਰ ਕਰਕੇ ਕਿਹਾ ਕਿ ਲੋਈ ਜੀ ਨੇ ਤਿੰਨ ਵਾਰ ਰਾਮ ਕਹਾ ਕੇ ਮੇਰੇ ਤੇ ਕਿਰਪਾ ਕੀਤੀ ਹੈ। ਇਹ ਸੁਣ ਕੇ ਕਬੀਰ ਜੀ ਘਰ ਆ ਕੇ ਲੋਈ ਜੀ ਵੱਲ ਕੰਡ ਕਰਕੇ ਬੈਠ ਗਏ, ਭਾਵ ਪਿੱਠ ਕਰਕੇ ਬੈਠ ਗਏ। ਤਾਂ ਲੋਈ ਜੀ ਨੇ ਪੁੱਛਿਆ ਕਿ ਮਹਾਰਾਜ ਕੀ ਕਾਰਨ ਹੈ, ਆਪ ਚੁੱਪ ਕਰਕੇ ਕਿਉਂ ਬੈਠ ਗਏ ਹੋ?
ਤਾਂ ਕਬੀਰ ਜੀ ਨੇ ਕਿਹਾ ਕਿ ਤੂੰ RAM ਦੇ ਨਾਮ ਦੀ ਕਦਰ ਨਹੀਂ ਜਾਣੀ, ਇੱਕ ਵਾਰ ਹੀ RAM ਕਹਾ ਕੇ ਕੋਹੜ ਕਿਉਂ ਨਹੀਂ ਦੂਰ ਕੀਤਾ, ਤਿੰਨ ਵਾਰ ਕਹਾਉਣ ਦੀ ਕੀ ਲੋੜ ਪਈ ਸੀ? ਤਾਂ ਲੋਈ ਜੀ ਨੇ ਕਿਹਾ, ਪਤੀ ਭਗਤ ਜੀ, ਇੱਕ ਵਾਰ ਕਹਾ ਕੇ ਤਾਂ ਉਸ ਦਾ ਕੋਹੜ ਦੂਰ ਕੀਤਾ ਹੈ, ਦੂਸਰੀ ਵਾਰ ਉਸ ਦੇ ਪਾਪ ਮੇਟੇ ਆ, ਜਿਨ੍ਹਾਂ ਪਾਪਾਂ ਕਰਕੇ ਕੋਹੜ ਹੋਇਆ ਸੀ, ਜੇਕਰ ਪਾਪ ਨਾ ਮਿਟਦੇ ਤਾਂ ਕੋਹੜ ਦੁਬਾਰਾ ਹੋ ਜਾਣਾ ਸੀ। ਤੀਸਰੀ ਵਾਰ ਕਹਾ ਕੇ ਉਸ ਨੂੰ ਬ੍ਰਹਮ ਗਿਆਨ ਬਖਸ਼ਿਸ਼ ਕੀਤਾ ਹੈ। ਇਹ ਸੁਣ ਕੇ ਕਬੀਰ ਜੀ ਪ੍ਰਸੰਨ ਹੋ ਗਏ ਤੇ ਲੋਈ ਨੂੰ ਸਨਮੁਖ ਕੀਤਾ ਸੀ। ਸੋ ਇੱਥੇ ਪਹਿਲੇ ਅਰਥ ਵਿੱਚ ਲੋਈ ਜੀ ਵੱਲੋਂ ਭਗਤ ਕਬੀਰ ਜੀ ਦੇ ਚਰਨਾਂ ਵਿੱਚ ਬੇਨਤੀ ਆ। ਕਰਵਤ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹੇ ਮਹਾਰਾਜ, ਮੈਨੂੰ ਕਾਂਸ਼ੀ ਵਿਚਲਾ ਕਰਵਤ ਹੁੰਦਾ ਕਲਵੱਤਰ ਲੈ ਲੈਣਾ ਚੰਗਾ ਹੈ, ਪਰ ਤੇਰੀ ਕਰਵਟ ਪਿੱਠ ਭਾਵ ਪਾਸਾ ਫੇਰਨਾ ਚੰਗਾ ਨਹੀਂ। ਮੇਰੀ ਬੇਨਤੀ ਅਰਜੋਈ ਸੁਣ ਕਰਕੇ ਮੇਰੇ ਪ੍ਰੇਮ ਰੂਪੀ ਕੰਠ ਨਾਲ ਲੱਗਣਾ ਕਰੋ। ਜਿਵੇਂ ਕਿਸੇ ਸਾਧੂ ਮਹਾਤਮਾ ਨੇ ਧਾਰਨਾ ਗਾਈ ਨਾ, ਮੁਖ ਦੁਨੀਆ ਮੋੜ ਲਵੇ ਸਾਈਆਂ ਤੂੰ ਮੁਖੜਾ ਨਾ ਮੋੜੀ। ਸੋ ਇੱਥੇ ਲੋਈ ਜੀ ਕਹਿ ਰਹੀ ਆ, ਹੇ ਕਬੀਰ ਸਾਹਿਬ, ਤੁਸੀਂ ਪਿੱਠ ਨਾ ਕਰੋ, ਮੈਨੂੰ ਤੁਹਾਡੀ ਪਿੱਠ ਜਿਹੜੀ ਉਹ ਨਹੀਂ ਚੰਗੀ ਫੇਰਨੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ ਰਹਾਉ। ਮੈਂ ਤੁਹਾਡੇ ਤੋਂ ਵਾਰਨੇ ਜਾਂਦੀ ਹਾਂ, ਹੇ ਮੇਰੇ ਪਿਆਰੇ ਪਤੀ ਜੀ, ਤੁਸੀਂ ਮੈਨੂੰ ਖਿਮਾ ਕਰਕੇ ਮੇਰੀ ਤਰਫ ਆਪਣਾ ਮੂੰਹ ਫੇਰਨਾ ਕਰੋ। ਆਪਣੀ ਪਿੱਠ ਕਰਕੇ ਮੇਰੇ ਤਾਈਂ ਕਿਸ ਵਾਸਤੇ ਮਾਰਦੇ ਹੋ? ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ। ਜੋ ਤਨ ਚੀਰਹਿ ਅੰਗ ਨ ਮੋਰੋ, ਪਿੰਡ ਪਰੈ ਤਉ ਪ੍ਰੀਤ ਨ ਤੋਰੋ। ਜੇਕਰ ਤੁਸੀਂ ਮੇਰੇ ਤਨ ਸਰੀਰ ਨੂੰ ਚੀਰ ਦਵੋਗੇ ਤਾਂ ਮੈਂ ਆਪਣੇ ਅੰਗਾਂ ਨੂੰ ਮੋੜਾਂਗੀ ਨਹੀਂ, ਭਾਵ ਸਨਮੁਖ ਰਹਾਂਗੀ। ਜੇਕਰ ਮੇਰਾ ਪਿੰਡ ਸਰੀਰ ਵੀ ਡਿੱਗ ਪਵੇਗਾ ਤਾਂ ਵੀ ਤੁਹਾਡੇ ਨਾਲੋਂ ਪ੍ਰੀਤ ਸਨੇਹ ਨਹੀਂ ਤੋੜਾਂਗੀ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੁਕੰਤ ਨਾਰ ਹਮ ਸੋਈ। ਮੇਰੇ ਅਤੇ ਤੁਹਾਡੇ ਵਿੱਚ ਕੋਈ ਵਿਰੋਧ ਜਾਂ ਪਰਦਾ ਤਾਂ ਨਹੀਂ ਪਿਆ ਹੋਇਆ। ਹੇ ਸੁਆਮੀ ਜੀ, ਤੁਸੀਂ ਤਾਂ ਉਹ ਹੀ ਮੇਰੇ ਕੰਤ ਪਤੀ ਹੋ ਤੇ ਮੈਂ ਵੀ ਉਹ ਹੀ ਤੁਹਾਡੀ ਨਾਰ ਇਸਤਰੀ ਪਤਨੀ ਆ। ਇਹ ਬੇਨਤੀ ਸੁਣ ਕੇ ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨ ਹੋਈ। ਹੇ ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ, ਹੇ ਲੋਈ, ਤੂੰ ਮੇਰੀ ਗੱਲ ਸੁਣਨਾ ਕਰ, ਸਾਨੂੰ ਹੁਣ ਤੇਰੀ ਪ੍ਰਤੀਤ ਪ੍ਰਤੀਤੀ ਨਹੀਂ ਹੋਈ ਹੁੰਦੀ, ਭਾਵ ਤੇਰੇ ਤੇ ਭਰੋਸਾ ਨਹੀਂ ਆਉਂਦਾ। ਫਿਰ ਲੋਈ ਜੀ ਨੇ ਹੱਥ ਜੋੜ ਕੇ ਕਿਹਾ, ਸੁਆਮੀ ਜੀ, ਮੈਂ ਪਹਿਲੀ ਵਾਰ RAM ਕਹਾ ਕੇ ਉਸ ਦਾ ਕੋਹੜ ਦੂਰ ਕੀਤਾ, ਦੂਸਰੀ ਵਾਰ RAM ਪਾਪ ਮੇਟੇ, ਤੀਸਰੀ ਵਾਰ RAM ਕਹਾ ਕੇ ਬ੍ਰਹਮ ਗਿਆਨ ਬਖਸ਼ਿਆ। ਇਹ ਸੁਣ ਕੇ ਕਬੀਰ ਜੀ ਬਹੁਤ ਪ੍ਰਸੰਨ ਹੋਏ ਤੇ ਲੋਈ ਜੀ ਨੂੰ ਸਨਮੁਖ ਕੀਤਾ। ਇਸ ਸ਼ਬਦ ਦੇ ਹੁਣ ਦੂਸਰੇ ਅਰਥ ਵੀ ਕਰਦੇ ਆ।
ਕਰਵਤ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹੇ ਪਰਮੇਸ਼ਰ, ਸਾਨੂੰ ਕਾਂਸ਼ੀ ਦਾ ਕਲਵੱਤਰ ਆਰਾ ਲੈ ਲੈਣਾ ਚੰਗਾ ਹੈ, ਪਰ ਜਿਹੜਾ ਚਿੱਤ ਨੇ ਤੁਹਾਡੇ ਸਨਮੁਖ ਨਾ ਹੋਣਾ, ਇਹ ਤੁਹਾਡੀ ਕੰਡ ਕਰਨੀ ਪਿੱਠ ਚੰਗੀ ਨਹੀਂ ਹੈ। ਮੇਰੀ ਬੇਨਤੀ ਨੂੰ ਸੁਣਨਾ ਕਰੋ ਤੇ ਮੈਨੂੰ ਆਪਣੇ ਕੰਠ ਨਾਲ ਲਗਾਉਣਾ ਕਰੋ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੁਮਾਰੇ। ਰਹਾਉ। ਸੋ ਹੇ ਪਰਮੇਸ਼ਰ, ਮੈਂ ਤੁਹਾਡੇ ਤੋਂ ਵਾਰੀ ਕੁਰਬਾਨ ਜਾਂਦੀ ਹਾਂ, ਤੁਸੀਂ ਆਪਣੇ ਮੁਖ ਨੂੰ ਮੇਰੀ ਤਰਫ ਫੇਰਨਾ ਕਰੋ, ਕਰਨਾ ਕਰੋ। ਸਰਗੁਣ ਸਰੂਪ ਧਾਰ ਕੇ ਮੈਨੂੰ ਦਰਸ਼ਨ ਬਖਸ਼ੋ, ਸਾਖਸ਼ਾਤ ਹੋਣ ਰੂਪ ਮੁਖ ਫੇਰਨਾ ਕਰੋ। ਹੇ ਪਰਮੇਸ਼ਰ, ਹੁਣ ਦਰਸ਼ਨ ਨਾ ਦੇਣ ਰੂਪ ਜਾਂ ਚਿੱਤ ਨਾ ਟਿਕਣ ਰੂਪ ਪਿੱਠ ਦੇ ਕਰਕੇ ਮੇਰੇ ਤਾਈਂ ਵਿਛੋੜੇ ਵਿੱਚ ਕਿਸ ਵਾਸਤੇ ਮਾਰਦੇ ਹੋ? ਰਹਾਉ। ਜੋ ਤਨ ਚੀਰਹਿ ਅੰਗ ਨ ਮੋਰੋ, ਪਿੰਡ ਪਰੈ ਤਉ ਪ੍ਰੀਤ ਨ ਤੋਰੋ। ਹੇ ਪਰਮੇਸ਼ਰ, ਜੇਕਰ ਸਰੀਰ ਨੂੰ ਆਰੇ ਨਾਲ ਚੀਰ ਦਿਓਗੇ ਤਦ ਵੀ ਮੈਂ ਅੰਗ ਨਹੀਂ ਮੋੜਾਂਗੀ, ਭਾਵ ਚਿਰਵਾ ਲਵਾਂਗੀ। ਜੇਕਰ ਸਰੀਰ ਵੀ ਡਿੱਗ ਪਿਆ ਤਾਂ ਵੀ ਤੁਹਾਡੇ ਨਾਲੋਂ ਪ੍ਰੀਤੀ ਨਹੀਂ ਤੋੜਾਂਗੀ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮ ਹੈ ਸੁਕੰਤ ਨਾਰ ਹਮ ਸੋਈ। ਹੇ ਮਹਾਰਾਜ, ਅਸੀਂ ਤੁਹਾਡੇ ਭਗਤ ਹਾਂ, ਤੁਸੀਂ ਸਾਡੇ ਭਗਵੰਤ ਹੋ, ਫਿਰ ਵਿੱਚ ਕੋਈ ਪਰਦਾ ਤਾਂ ਪਿਆ ਨਹੀਂ। ਤੁਸੀਂ ਉਹ ਹੀ ਸਾਡੇ ਕੰਤ ਪਤੀ ਦੀ ਨਿਆਈ ਹੋ, ਅਸੀਂ ਤੁਹਾਡੀ ਨਾਰ ਇਸਤਰੀ ਦੀ ਨਿਆਈ ਭਗਤ ਹਾਂ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨ ਹੋਈ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਲੋਈ, ਪ੍ਰਕਾਸ਼ ਸਰੂਪ ਪਰਮੇਸ਼ਰ ਸੁਣਨਾ ਕਰੋ। ਹੇ ਮਹਾਰਾਜ, ਸਾਨੂੰ ਹੁਣ ਤੱਕ ਤੁਹਾਡੀ ਪ੍ਰਤੀਤੀ ਨਹੀਂ ਹੋਈ, ਭਾਵ ਤੁਸੀਂ ਪ੍ਰਗਟ ਨਹੀਂ ਹੁੰਦੇ, ਇਹ ਕੀ ਕਾਰਨ ਹੈ ਮਹਾਰਾਜ? ਸੋ ਅੱਗੇ ਅਗਲਾ ਸ਼ਬਦ ਆਰੰਭ ਹੋ ਰਿਹਾ। ਇਹ ਅਗਲਾ ਸ਼ਬਦ ਜੋ ਹੈ, ਇੱਕ ਪੰਡਤ ਹੰਕਾਰ ਦੇ ਸਹਿਤ ਭਗਤ ਕਬੀਰ ਸਾਹਿਬ ਜੀ ਨੂੰ ਕਹਿਣ ਲੱਗਾ ਕਿ ਤੂੰ ਜੁਲਾਹਾ ਹੋ ਕੇ ਬਹੁਤ ਗਿਆਨ ਦੀਆਂ ਗੱਲਾਂ ਕਰਦਾ ਹੈ, ਪਰ ਤੂੰ ਮੁਕਤ ਨਹੀਂ ਹੋ ਸਕਦਾ। ਤਾਂ ਸੁਣ ਕੇ ਕਬੀਰ ਜੀ ਨੇ ਕਿਹਾ ਕਿ ਜੁਲਾਹਾ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਕਿਉਂਕਿ ਇੱਕ ਪੱਖ ਵਿੱਚ ਪਰਮਾਤਮਾ ਵੀ ਜੁਲਾਹਾ ਹੀ ਆ। ਤਾਂ ਇਹ ਸੁਣ ਕੇ ਪੰਡਤ ਨੇ ਕਿਹਾ ਕਿ ਪਰਮਾਤਮਾ ਜੁਲਾਹਾ ਕਿਵੇਂ ਹੋ ਸਕਦਾ, ਸਿੱਧ ਕਰਕੇ ਦੱਸੋ। ਤਾਂ ਕਬੀਰ ਜੀ ਪਰਮੇਸ਼ਰ ਨੂੰ ਜੁਲਾਹਾ ਸਿੱਧ ਕਰਕੇ ਹੋਏ ਇਹ ਪਾਵਨ ਸ਼ਬਦ ਫਰਮਾਉਂਦੇ ਆ। ਆਸਾ ਕੋਰੀ ਕੋ ਕਾਹੂ ਮਰਮ ਨ ਜਾਣਾ, ਸਭ ਜਗ ਆਨ ਤਨਾਇਓ ਤਾਨਾ। ਰਹਾਉ।
ਭਗਤ ਸਾਹਿਬ ਇਸ ਸ਼ਬਦ ਵਿੱਚ ਦੱਸ ਰਹੇ ਆ ਵੀ ਉਹ ਪਰਮੇਸ਼ਰ ਵੀ ਜੁਲਾਹਾ ਕਿਵੇਂ ਆ। ਹੇ ਪੰਡਤ, ਉਸ ਪਰਮੇਸ਼ਰ ਰੂਪੀ ਕੋਰੀ ਜੁਲਾਹੇ ਦਾ ਕਿਸੇ ਨੇ ਮਰਮ ਭੇਦ ਨਹੀਂ ਜਾਣਨਾ ਕੀਤਾ, ਜਿਸ ਨੇ ਮਾਇਆ ਸਬਲ ਕਹਾ ਕੇ ਸੂਖਮ ਤੱਤਾਂ, ਸਥੂਲ ਤੱਤਾਂ, ਫਿਰ 25 ਪ੍ਰਕਿਰਤੀਆਂ ਦੁਆਰਾ ਸਾਰੇ ਸੰਸਾਰ ਰੂਪੀ ਤਾਣੇ ਨੂੰ ਤਣਾ ਕੇ ਲਿਆਂਦਾ ਵਾ। ਦਵੈਤ ਕਰਕੇ ਸਾਰੇ ਸੰਸਾਰ ਰੂਪੀ ਤਾਣੇ ਨੂੰ ਤਣਾਇਆ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ, ਜਬ ਤੁਮ ਸੁਨ ਲੇ ਵੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਾਨਾ। ਹੇ ਪੰਡਤ, ਜਦੋਂ ਤੂੰ ਚਾਰੇ ਵੇਦਾਂ, 18 ਪੁਰਾਣਾਂ, ਧਰਮ ਸ਼ਾਸਤਰਾਂ ਆਦਿਕ ਦੁਆਰਾ ਸੁਣ ਲਿਆ ਹੈ ਕਿ ਇਹ ਸੰਸਾਰ ਰੂਪੀ ਸਾਰਾ ਤਾਣਾ ਪਰਮੇਸ਼ਰ ਨੇ ਮਾਇਆ ਸਬਲ ਹੋ ਕੇ ਆਪਣੇ ਨਾਲੋਂ ਭਿੰਨ ਤਣਾਉਣਾ ਕੀਤਾ, ਸੋ ਅਸੀਂ ਵੀ ਇਤਨਾ ਇਤਨਾ ਕੋ ਬ੍ਰਹਿਮੰਡ ਰੂਪੀ ਤਾਣਾ ਉਸ ਪਰਮੇਸ਼ਰ ਦੁਆਰਾ ਪਸਰਿਆ ਹੋਇਆ ਜਣਾਇਆ। ਧਰਨ ਆਕਾਸ ਕੀ ਕਰਗਹਿ ਬਨਾਈ, ਚੰਦ ਸੂਰਜ ਦੋਏ ਸਾਥ ਚਲਾਈ। ਉਸ ਪਰਮੇਸ਼ਰ ਰੂਪੀ ਜੁਲਾਹੇ ਨੇ ਧਰਤੀ ਅਤੇ ਆਕਾਸ਼ ਦੀ ਕਰਗਹਿ ਹੁੰਦਾ ਕੰਘੀ ਬਣਾਉਣਾ ਕੀਤੀ, ਚੰਦਰਮਾ ਤੇ ਸੂਰਜ ਦੀਆਂ ਦੋ ਨਲੀਆਂ ਚਲਾਈਆਂ ਹੋਈਆਂ। ਪਾਈ ਜੋਰ ਬਾਤ ਇੱਕ ਕੀਨੀ, ਤਹਿ ਤਾਂਤੀ ਮਨ ਮਾਨਾ। ਜੋ ਏਕਤਾ ਵਾਲੀ ਗੱਲ ਕੀਤੀ ਹੋਈ, ਸਾਰੀ ਸ੍ਰਿਸ਼ਟੀ ਦੀ ਬਾਤ ਜਿਸ ਨੇ ਆਪਣੇ ਵਸ ਕੀਤੀ ਹੋਈ ਆ, ਇਹੋ ਹੀ ਉਸ ਪਰਮੇਸ਼ਰ ਨੇ ਪਾਈ ਹੁੰਦਾ ਖੜਾਮ ਦੀ ਜੋਰ ਕੀਏ ਜੋੜੀ ਪੈਰਾਂ ਵਿੱਚ ਪਾਈ ਹੋਈ ਹੈ। ਇਸ ਤੱਤਾਂ ਰੂਪੀ ਤਾਂਤੀ ਤੰਦਾਂ ਨੂੰ ਜੋੜਨ ਵਾਸਤੇ ਜੁਲਾਹੇ ਵਿੱਚ ਸਾਡਾ ਮਨ ਹਿਰਦਾ ਮੰਨ ਗਿਆ ਹੈ। ਜੋ ਲਾਹੇ ਘਰ ਆਪਣਾ ਚੀਨਾ, ਘਟ ਹੀ RAM ਪਛਾਨਾ। ਮੈਂ ਤਾਂ ਉਸ ਪਰਮੇਸ਼ਰ ਰੂਪ ਜੁਲਾਹੇ ਨੂੰ ਆਪਣਾ ਘਰ ਸਰੂਪ ਚੀਨਾ ਕਹੀਏ ਜਾਣਨਾ ਕੀਤਾ ਅਤੇ ਘਟ ਹਿਰਦੇ ਵਿੱਚ ਹੀ ਉਸ ਪਰਮੇਸ਼ਰ ਨੂੰ ਪਛਾਣਿਆ ਹੈ। ਫਿਰ ਅੱਗੇ ਪ੍ਰਸ਼ਨ ਕੀਤਾ ਉਸ ਪੰਡਤ ਨੇ, ਹੇ ਕਬੀਰ ਜੀ, ਜੁਲਾਹਾ ਤਾਂ ਤਾਣੀ ਬੂਣੀ ਤੋਂ ਉਸ ਨੂੰ ਕੱਟ ਦਿੰਦਾ, ਪਰਮੇਸ਼ਰ ਪਰਲੋ ਕਿਵੇਂ ਕਰਦਾ? ਅੱਗੇ ਆਖਰੀ ਇਸ ਪੰਕਤੀ ਵਿੱਚ ਦੱਸਦੇ ਆ, ਕਹਿਤ ਕਬੀਰ ਕਾਰ ਗਹਿ ਤੋਰੀ, ਸੂਤੈ ਸੂਤ ਮਿਲਾਏ ਕੋਰੀ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਜਦੋਂ ਉਸਨੇ ਧਰਤੀ ਤੇ ਆਕਾਸ਼ ਦੀ ਕਾਰਗਹਿ ਕੰਘੀ ਤੋੜ ਦਿੱਤੀ, ਭਾਵ ਜੋ ਨਾਭੀ ਦੇ ਅੰਦਰ ਉਪਾਨ ਤੇ ਪ੍ਰਾਣ ਵਾਯੂ ਦਾ ਚੱਕਰ ਆ, ਜਦੋਂ ਉਹ ਟੁੱਟ ਜਾਵੇ ਤਾਂ ਮੌਤ ਹੋ ਜਾਂਦੀ ਆ। ਇਉਂ ਇਹ ਸਿਸਮਾਰ ਚੱਕਰ ਦੀ ਜਦੋਂ ਗੰਢ ਤੋੜ ਦਿੱਤੀ, ਤਦੋਂ ਪਰਮੇਸ਼ਰ ਰੂਪੀ ਕੋਰੀ ਜੁਲਾਹਾ ਸੂਤੈ ਸੂਤ ਤਾਣੇ ਪੇਟੇ ਵਾਂਗ ਸਾਰੀ ਰਚਨਾ ਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਆਸਾ ਇੱਕ ਬਹੁਤ ਹੀ ਪਖੰਡ ਕਰਨ ਵਾਲਾ ਬੰਦਾ ਸੀ, ਜੋ ਬਾਹਰੋਂ ਤਾਂ ਬਹੁਤ ਤੀਰਥ ਯਾਤਰੂ ਤੇ ਸਾਰੇ ਤੀਰਥਾਂ ਦਾ ਇਸ਼ਨਾਨ ਕਰਨ ਵਾਲਾ ਸਦਾਉਂਦਾ ਸੀ, ਪਰੰਤੂ ਅੰਦਰ ਈਰਖਾ, ਰਾਗ, ਦਵੈਖ ਆਦਿ ਦੀ ਮੈਲ ਭਰੀ ਹੋਈ ਸੀ। ਉਸ ਵੱਲ ਵੇਖ ਕੇ ਕਬੀਰ ਸਾਹਿਬ ਜੀ ਪਾਵਨ ਉਪਦੇਸ਼ ਦਿੰਦੇ ਆ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨ ਜਾਣਾ। ਹੇ ਭਾਈ, ਜੇਕਰ ਕਿਸੇ ਦੇ ਅੰਦਰ ਹਿਰਦੇ ਵਿੱਚ ਤਾਂ ਪਾਪਾਂ ਦੀ ਮੈਲ ਗੰਦਗੀ ਹੈ ਤੇ ਬਾਹਰੋਂ ਤੀਰਥਾਂ 'ਤੇ ਜਾ ਕੇ ਨਹਾਉਂਦਾ ਫਿਰਦਾ ਹੈ, ਉਸ ਦੇ ਬੈਕੁੰਠ ਸਵਰਗ ਵਿੱਚ ਜਾਣਾ ਨਹੀਂ ਹੈ। ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ RAM ਅਯਾਨਾ। ਲੋਕਾਂ ਦੇ ਪਤੀਜਣ ਨਾਲ ਕਿ ਬਹੁਤ ਤੀਰਥ ਯਾਤਰੂ ਹੈ, ਇਸ ਨਾਲ ਕੁਝ ਵੀ ਪ੍ਰਾਪਤ ਨਹੀਂ ਹੁੰਦਾ ਅਤੇ ਉਹ RAM ਪਰਮੇਸ਼ਰ ਵੀ ਅਯਾਨਾ ਅਗਿਆਤ ਨਹੀਂ, ਨਿਆਣਾ ਨਹੀਂ, ਉਹ ਸਾਰਾ ਕੁਝ ਜਾਣਦਾ ਹੈ। ਪੂਜੋ RAM ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ ਰਹਾਉ। ਹਾਂ ਹੇ ਭਾਈ, ਇਸ ਕਰਕੇ ਇੱਕ ਦੇਵਾ ਪ੍ਰਕਾਸ਼ ਰੂਪ ਪੂਜਨੀਕ ਪਰਮੇਸ਼ਰ waheguru ਨੂੰ ਨਿਸ਼ਚੈ ਕਰਕੇ ਪੂਜਣਾ ਕਰੋ ਅਤੇ ਪਰਮੇਸ਼ਰ ਸਰੂਪ ਗੁਰੂ ਸਾਹਿਬ ਦੀ ਸੇਵਾ ਟਹਿਲ ਕਰੋ। ਇਹੋ ਹੀ ਸੱਚਾ ਤੀਰਥਾਂ ਦਾ ਨਹਾਉਣਾ ਵਾ, ਇਹੋ ਹੀ ਇਸ਼ਨਾਨ ਕਰਨਾ ਵਾ। ਰਹਾਉ, ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ। ਦੱਸਦੇ ਆ ਜੇਕਰ ਕਿਤੇ ਪਾਣੀ ਦੇ ਨਾਲ ਹੀ ਮੱਜਨ ਹੁੰਦਾ ਇਸ਼ਨਾਨ ਕਰਨਾ, ਵੀ ਜੇਕਰ ਇਸ਼ਨਾਨ ਕੀਤਿਆਂ ਹੀ ਮੁਕਤੀ ਹੁੰਦੀ ਹੁੰਦੀ, ਫਿਰ ਤਾਂ ਮੇਂਢਕ ਨਾਮ ਡੱਡੂ ਦਾ, ਡੱਡੂ ਨਿਤ ਨਿਤ ਉਹ ਨਿਤਾ ਪ੍ਰਤੀ ਹੀ ਪਾਣੀ ਵਿੱਚ ਨਹਾਉਂਦੇ ਰਹਿੰਦੇ, ਫਿਰ ਉਹ ਮੁਕਤ ਹੋਣੇ ਚਾਹੀਦੇ ਸਨ, ਉਹ ਮੁਕਤ ਕਿਉਂ ਨਾ ਹੋਏ? ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੂਨੀ ਆਵਹਿ। ਹਾਂ, ਜਿਸ ਪ੍ਰਕਾਰ ਮੇਂਢਕ ਡੱਡੂ ਪਾਣੀ ਵਿੱਚ ਰਹਿੰਦੇ, ਤੈਸੇ ਕੀ ਉਸੇ ਪ੍ਰਕਾਰ ਹੀ ਉਹ ਤੀਰਥ ਇਸ਼ਨਾਨੀ ਪੁਰਖ ਵਾ, ਜਿਹੜੇ ਤੀਰਥਾਂ 'ਤੇ ਇਕੱਲਾ ਵਿਸ਼ਵਾਸ ਰੱਖਦੇ, ਨਾਮ ਨਹੀਂ ਜਪਦੇ, ਚੰਗੇ ਕਰਮ ਨਹੀਂ ਕਰਦੇ, ਬੁਰੇ ਕਰਮ ਕਰਕੇ ਤੀਰਥਾਂ 'ਤੇ ਨਹਾਈ ਜਾਂਦੇ, ਫਿਰ ਫਿਰ ਕਹਿੰਦੇ ਉਹ ਮੁੜ ਮੁੜ ਕੇ ਜੂਨੀਆਂ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਮਨਹੁ ਕਠੋਰ ਮਰੈ ਬਾਨਾਰਸ, ਨਰਕ ਨ ਬਾਂਚਿਆ ਜਾਈ। ਜੇਕਰ ਕੋਈ ਮਨ ਵਿੱਚੋਂ ਪੱਥਰ ਵਰਗਾ ਕਠੋਰ ਕਰੜਾ ਵਾ, ਭਾਵੇਂ ਉਹ ਬਨਾਰਸ ਕਾਂਸ਼ੀ ਵਰਗੇ ਤੀਰਥ ਉੱਪਰ ਵੀ ਮਰ ਜਾਵੇ, ਤਾਂ ਵੀ ਉਸ ਤੋਂ ਨਰਕ ਵਿੱਚ ਪੈਣ ਤੋਂ ਬਚਿਆ ਨਹੀਂ ਜਾਣਾ, ਉਹ ਨਰਕ ਵਿੱਚ ਹੀ ਪਵੇਗਾ। ਹਰ ਕਾ ਸੰਤ ਮਰੈ ਹੜੰਬੈ, ਤਾਂ ਸਗਲੀ ਸੈਨ ਤਰਾਈ। ਹੜੰਬੈ ਜੋ ਧਰਤੀ ਆ, ਉਹ ਮਗਹਰ ਦੀ ਧਰਤੀ ਆ, ਭਾਵ ਜਿੱਥੇ ਸਾਰਿਆਂ ਨੂੰ ਲੋਕੀ ਖੋਤੇ ਦੀ ਜੂਨ ਵਿੱਚ ਪੈਣਾ ਮੰਨਦੇ ਆ, ਭਾਵ ਮਾੜੀ ਧਰਤੀ ਮੰਨਦੇ ਆ। ਸੋ ਬਨਾਰਸ ਦੀ ਕਾਂਸ਼ੀ ਦੀ ਧਰਤੀ ਨੂੰ ਪਵਿੱਤਰ ਮੰਨਦੇ ਆ। ਸੋ ਪਿੱਛੇ ਕਬੀਰ ਸਾਹਿਬ ਦੱਸ ਆਏ ਆ ਵੀ ਜੇ ਕੋਈ ਮਾੜੇ ਕਰਮ ਕਰਨ ਵਾਲਾ, ਕਰੜੇ ਦਿਲ ਵਾਲਾ, ਕਠੋਰ ਚਿੱਤ ਵਾਲਾ ਜੇਕਰ ਕਾਂਸ਼ੀ ਦੀ ਧਰਤੀ 'ਤੇ ਮਰ ਜਾਵੇ ਤਾਂ ਮੁਕਤ ਨਹੀਂ ਹੋਵੇਗਾ।
ਤੇ ਹਰ ਕਾ ਸੰਤ ਮਰੈ ਹੜੰਬੈ। ਹੁਣ ਦੱਸ ਰਹੇ ਕੋਈ ਪਰਮੇਸ਼ਰ ਦਾ ਪਿਆਰਾ ਨਾਮ ਜਪਣ ਵਾਲਾ ਜੇ ਕੋਈ ਹੜੰਬੇ ਦੀ ਧਰਤੀ 'ਤੇ, ਮਾੜੀ ਧਰਤੀ 'ਤੇ ਵੀ ਮਰ ਜਾਵੇ ਤਾਂ ਵੀ ਉਹ ਚੰਗੇ ਪਾਸੇ ਹੀ ਜਾਂਦਾ, ਕਿਉਂਕਿ ਉਹਨੂੰ ਤਾਂ ਨਾਮ ਦਾ ਫਲ ਮਿਲਣਾ, ਨਾ ਕਿ ਧਰਤੀ ਦਾ। ਸੋ ਪਰੰਤੂ ਇਸ ਦੇ ਉਲਟ ਜੋ ਪਰਮੇਸ਼ਰ ਦਾ ਸੰਤ ਭਗਤ ਜਨ ਭਾਵੇਂ ਹੜੰਬੈ ਮਗਹਰ ਦੀ ਧਰਤੀ, ਜਿੱਥੇ ਸਾਰਿਆਂ ਨੂੰ ਲੋਕੀ ਕਹਿੰਦੇ ਵੀ ਖੋਤੇ ਦੀ ਜੂਨ ਵਿੱਚ ਪੈਣਾ ਪੈਂਦਾ, ਜਿਹੜਾ ਉੱਥੇ ਮਰਦਾ, ਭਾਵ ਜਿਹੜਾ ਉੱਥੇ ਮਰ ਜੇ, ਤਦ ਵੀ ਉਹ ਸਾਰੇ ਸੈਨ ਸਾਕ ਸੰਬੰਧੀਆਂ ਨੂੰ ਤਾਰ ਲਏਗਾ। ਦਿਨਸ ਨ ਰੈਨ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰਾ। ਜਿੱਥੇ ਦਿਨ ਅਤੇ ਰੈਣ ਰਾਤ ਨਹੀਂ ਹੈ, ਵੇਦਾਂ ਅਤੇ ਸ਼ਾਸਤਰਾਂ ਦੀ ਕੋਈ ਕਲਪਨਾ ਵੀ ਨਹੀਂ ਹੈ, ਉੱਥੇ ਸੁੰਨ ਅਵਸਥਾ ਵਿੱਚ ਆਕਾਰਾਂ ਤੋਂ ਰਹਿਤ ਪਰਮੇਸ਼ਰ ਵਸਦਾ ਹੈ। ਕਹਿ ਕਬੀਰ ਨਰ ਤਿਸਹਿ ਧਿਆਵੋ ਬਾਵਰਿਆ ਸੰਸਾਰਾ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਨਰ ਤੋਂ ਭਾਵ ਪੁਰਸ਼ੋ, ਤਿਸਹਿ ਉਸ ਨਿਰੰਕਾਰ ਨੂੰ ਹੀ ਧਿਆਉਣਾ ਕਰੋ। ਇੱਕ ਸਿਮਰਨ ਤੋਂ ਬਗੈਰ, ਨਾਮ ਤੋਂ ਬਗੈਰ ਦੂਜੀ ਗੱਲ ਨਾ ਕਰੋ। ਸੰਸਾਰਾ ਜਗਤ ਵਿੱਚ ਬਾਵਰਿਆ ਕਮਲਿਆਂ ਵਾਂਗੂ ਤੁਰੇ ਫਿਰਦੇ ਹੋ, ਉਸ ਨੂੰ ਯਾਦ ਕਰੇ ਤੋਂ ਬਗੈਰ ਸਾਰਾ ਜਗਤ ਹੀ ਕਮਲਾ ਹੋਇਆ ਫਿਰਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।